ਖਾਲਸਾ ਵਾਹਿਗੁਰੂ ਜੀ ਕੀ ਫਤਿਹ। Wattan Di Mitti NEWS CHANNEL ਵੇਖ ਰਹੀਆਂ ਦੇਸ਼ਾਂ ਵਿਦੇਸ਼ਾਂ ਸੰਗਤਾਂ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਸ ਤਰ੍ਹਾਂ ਕਿ ਪਿਛਲੇ ਦਿਨੀ ਜਿਹੜਾ ਵਾ ਭਾਰੀ ਬਰਸਾਤਾਂ ਕਰਕੇ ਜਿਹੜੇ ਆ ਭਾਰੀ ਹੜ੍ਹ ਆਏ ਸੀ ਅਤੇ ਬੜਾ ਲੋਕਾਂ ਦਾ ਨੁਕਸਾਨ ਹੋਇਆ ਵਾ, ਅਤੇ ਉਸੇ ਬਰਸਾਤਾਂ ਤਹਿਤ ਹੀ ਹੋਰ ਵੀ ਕਈ ਜਿਹੜੇ ਕਿ ਹੜ੍ਹਾਂ ਤੋਂ ਸਾਈਡ 'ਤੇ ਜਿਹੜੇ ਇਲਾਕੇ ਆ, ਉੱਥੇ ਵੀ ਜਿਹੜਾ ਵਾ ਕਿਉਂਕਿ ਬਰਸਾਤ ਜਿਹੜੀ ਬੜੀ ਭਾਰੀ ਹੋਈ ਹੈ ਇਸ ਸਾਲ, ਅਤੇ ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ। ਅਤੇ ਅਸੀਂ ਖਲੋਤੇ ਆ ਬੱਦੋਵਾਲ ਕਲਾਂ ਵਿੱਚ, ਜਿੱਥੇ ਕਿ ਇੱਕ ਬੜਾ ਲੋੜਵੰਦ ਪਰਿਵਾਰ ਆ, ਜਿਨ੍ਹਾਂ ਦੇ ਮਕਾਨ ਜਿਹੜੇ ਆ ਪੁਰਾਣੇ ਸੀ, ਜਿਹੜੇ ਬਾਲਿਆਂ ਵਾਲੇ, ਅਤੇ ਉਹ ਜਿਹੜੇ ਆ ਮਕਾਨ ਜਿਹੜੇ ਆ ਉਹ ਮੀਂਹਾਂ ਕਾਰਨ ਜਿਹੜੇ ਆ ਉਹ ਜਿਹੜੇ ਆ ਚੋਂਦੇ ਸੀ ਅਤੇ ਖਰਾਬ ਹੋ ਗਏ ਸੀ। ਅਤੇ ਉਹ ਪਰਿਵਾਰ ਵੱਲੋਂ ਜਿਹੜਾ ਆਪਣਾ ਵਿਚਾਰਿਆਂ ਮਾੜਾ ਮੋਟਾ ਜਿਹੜਾ ਵਾ ਗੁਜ਼ਾਰਾ ਜਿਹੜਾ ਵਾ ਕਰਨ ਲੱਗੇ ਆ, ਮਕਾਨ ਬਣਾਉਣ ਲੱਗੇ ਆ। ਸੋ ਆਪਾਂ ਜਿਹੜੇ ਸਰੋਤਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਪਰਿਵਾਰ ਜਿਹੜਾ ਲੋੜਵੰਦ ਪਰਿਵਾਰ ਆ, ਆਪਾਂ ਤੁਹਾਨੂੰ ਵਿਖਾ ਦਿੰਦੇ ਹਾਂ, ਛੋਟੇ ਛੋਟੇ ਬੱਚੇ ਆ ਅਤੇ ਜਿਹੜਾ ਆਪ ਜਿਹੜਾ ਹੈਗਾ ਨੌਜਵਾਨ ਉਹ ਵੀ ਉਹਦਾ ਸਰੀਰਕ ਤੌਰ 'ਤੇ ਠੀਕ ਨਹੀਂ ਗਾ। ਅਤੇ ਆਪਾਂ ਇਹ ਚਾਹੁੰਦੇ ਹਾਂ ਕਿ ਤੁਸੀਂ ਉਹਨਾਂ ਦੀ ਜਿਹੜੀ ਆ ਮਦਦ ਕਰੋ ਤਾਂ ਕਿ ਉਹ ਜਿਹੜਾ ਵਾ ਆਪਣਾ ਜਿਹੜਾ ਸਿਰ ਦੀ ਛੱਤ ਜਿਹੜੀ ਆ ਉਹ ਬਣਾ ਸਕਣ। ਆਓ ਤੁਹਾਨੂੰ ਵਿਖਾਉਂਦੇ ਹਾਂ ਪਰਿਵਾਰ ਦੇ ਮੈਂਬਰ ਜਿਹੜੇ ਇਹ ਤੁਸੀਂ ਵੇਖ ਸਕਦੇ ਜੀ, ਛੋਟੇ ਛੋਟੇ ਬੱਚੇ ਆ ਅਤੇ ਉਹ ਆਪ ਵੀਰ ਉਹਨਾਂ ਦੀ ਘਰ ਵਾਲੀ ਆ, ਅਤੇ ਇਹ ਸਰੀਰਕ ਤੌਰ 'ਤੇ ਜਿਹੜਾ ਵਾ ਠੀਕ ਨਹੀਂ ਰਹਿੰਦੇ। ਪਰ ਇਹਨੂੰ ਥੋੜ੍ਹਾ ਸਾਈਡ ਘੁਮਾ ਕੇ ਵੇਖ ਲਓ, ਇਹਨਾਂ ਦੇ ਲੱਕ 'ਚ ਨਾ ਵੇਖੋ ਪ੍ਰੋਬਲਮ ਬੜੀ, ਹੱਡੀ ਜਿਹੜੀ ਆ ਉਹ ਸ਼ੁਰੂ ਤੋਂ ਇਸ ਤਰ੍ਹਾਂ ਹੀ ਆ। ਅਤੇ ਜਿਹੜਾ ਕੰਮਕਾਜ ਵਿਚਾਰਾ ਕਰਦਾ ਹੈਗਾ ਵਾ, ਪਰ ਅੱਜ ਕੱਲ੍ਹ ਦੇ ਜ਼ਮਾਨੇ 'ਚ, ਮਹਿੰਗਾਈ ਦੇ ਜ਼ਮਾਨੇ 'ਚ ਆ ਜਾਓ, ਜਿਹੜਾ ਵਾ ਉਹ ਮਕਾਨ ਬਣਾਉਣੇ ਜਾਂ ਹੋਰ ਜਿਹੜੇ ਕੰਮ ਕਰਨੇ ਆ ਕੋਈ ਸੌਖੇ ਨਹੀਂ ਗੇ। ਸੋ ਆਪਾਂ ਇਹਨਾਂ ਨਾਲ ਵੀਰ ਉਹਨਾਂ ਨਾਲ ਗੱਲ ਕਰਾਉਂਦੇ ਹਾਂ। ਕੋਈ ਨਹੀਂ,
ਬੋਲ, ਕੁਛ ਨਹੀਂ ਹੁੰਦਾ।
ਦੱਸੋ, ਕੋਈ ਨਹੀਂ, ਦੱਸੋ ਤੁਸੀਂ ਜਿਹੜੀ ਤੁਹਾਨੂੰ ਪ੍ਰੋਬਲਮ ਹੈ।
ਸਤਿ ਸ਼੍ਰੀ ਅਕਾਲ ਕਰੀਦੀ ਆ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਕੋਈ ਨਹੀਂ ਭੈਣ, ਤੁਸੀਂ ਬੋਲ ਦਿਓ, ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਬੱਦੋਵਾਲ ਕਲਾਂ ਤੋਂ ਬੋਲਦੀ ਹਾਂ। ਮੇਰੀ ਮਦਦ ਕਰੋ, ਮੇਰੇ ਘਰ ਵਾਲੇ ਕੋਲ ਕੋਈ ਕੰਮ ਕਾਰ ਨਹੀਂ ਹੁੰਦਾ। ਸਾਡਾ ਪੈਲੀ ਬੰਨਾ ਵੀ ਨਹੀਂ ਹੈਗਾ। ਮੇਰੇ ਦੋ ਛੋਟੇ ਛੋਟੇ ਬੱਚੇ ਨੇ।
ਅਤੇ ਇਹ ਫਿਰ ਕੰਮ 'ਤੇ ਜਾਂਦੇ ਨਹੀਂ ਕਿਤੇ ਜਾਂ ਜਾਂਦੇ ਜਾਂ ਕਿਸ ਤਰ੍ਹਾਂ?
ਜਾਂਦੇ ਥੋੜ੍ਹਾ ਬਹੁਤਾ ਕਰਕੇ, ਥੋੜ੍ਹਾ ਰਾਤ ਦਾ ਲਿਆਉਂਦੇ, ਗੁਜ਼ਾਰਾ ਹੋ ਜਾਂਦਾ ਹੈ।
ਇਹਨਾਂ ਦਾ ਜਿਹੜਾ ਕਾਰੋਬਾਰ ਹੈ, ਕਿਉਂਕਿ ਤੁਸੀਂ ਵੇਖ ਸਕਦੇ ਜੀ ਕਿ ਇਹਨਾਂ ਦਾ ਸਰੀਰਕ ਤੌਰ 'ਤੇ ਬੜੇ ਕਮਜ਼ੋਰ ਆ, ਅਤੇ ਤੁਹਾਨੂੰ ਪਤਾ ਅੱਜ ਕੱਲ੍ਹ ਜਿਹੜਾ ਵਾ ਜੇ ਕਮਾਈ ਵੀ ਕਰਨੀ ਹੋਵੇ ਤਾਂ ਸਰੀਰ ਜਿਹੜਾ ਤੰਦਰੁਸਤ ਹੋਵੇ ਫੇਰ ਹੀ ਕਮਾਈ ਹੁੰਦੀ ਆ। ਅਤੇ ਸਰੀਰਕ ਤੌਰ 'ਤੇ ਜਿਹੜੇ ਕਮਜ਼ੋਰ ਆ, ਅਤੇ ਆਪ ਤਾਂ ਤੁਹਾਡੇ ਸਾਹਮਣੇ ਵੇਖ ਲਓ ਮੈਕ 'ਚ ਬੋਲ ਵੀ ਨਹੀਂ ਰਹੇ। ਅਤੇ ਇਹ ਬੱਚੇ ਉਹਨਾਂ ਦੇ ਛੋਟੇ ਛੋਟੇ, ਅਤੇ ਆਹ ਸਾਹਮਣੇ ਤੁਸੀਂ ਵੇਖ ਸਕਦੇ ਜੇ ਕਿ ਮਕਾਨ ਜਿਹੜੇ ਆ ਸਾਰੇ ਇਹ ਬਹਿ ਗਏ ਸੀ, ਅਤੇ ਇਹ ਹੁਣ ਇਹਨਾਂ ਨੇ ਜਿਹੜਾ ਵਾ ਮਿਸਤਰੀ ਲਾਏ, ਚਲੋ ਆਪਣਾ ਥੋੜ੍ਹਾ ਬਹੁਤਾ ਕਰਨ ਡਏ ਆ। ਪਰ ਆਪਾਂ ਆਪਣੇ ਚੈਨਲ ਵੱਲੋਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿੱਥੇ ਇੰਨੇ ਪੰਜਾਬ ਦੇ ਲੋਕਾਂ ਨੇ ਇੰਨੀ ਮਦਦ ਕੀਤੀ ਜਿੱਥੇ ਹੜ੍ਹ ਆਏ ਆ, ਅਤੇ ਉੱਥੇ ਇਹਨਾਂ ਲੋੜਵੰਦ ਪਰਿਵਾਰ ਦੀ ਵੀ ਮਦਦ ਕੀਤੀ ਜਾਵੇ ਤਾਂ ਕਿ ਇਹਨਾਂ ਦੇ ਵੀ ਸਿਰ 'ਤੇ ਜਿਹੜੇ ਰਹਿਣ ਵਾਸਤੇ ਛੱਤ ਜਿਹੜੀ ਆ ਬਣ ਸਕੇ। ਤੁਸੀਂ ਕੋਈ ਕਹਿਣਾ ਚਾਹੁੰਦੇ? ਕਹਿ ਦਿਓ, ਕੋਈ ਨਹੀਂ, ਬੋਲੋ ਥੋੜ੍ਹਾ, ਕੋਈ ਨਹੀਂ ਬੋਲੋ, ਕੋਈ ਦੱਸੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਮੇਰੇ ਲੱਕ ਤੋਂ ਕਰਕੇ ਕੰਮ ਨਹੀਂ ਹੁੰਦਾ, ਮੇਰੀ ਮਦਦ ਕਰੋ।
ਜ਼ੋਰ ਦੀ ਬੋਲ।
ਕੰਮ ਦੇ ਕਰਕੇ ਲੱਕ ਤੋਂ ਕੰਮ ਨਹੀਂ ਹੁੰਦਾ, ਮੇਰੀ ਮਦਦ ਕਰੋ।
ਠੀਕ ਹੈ ਜੀ, ਇਹ ਪਰਿਵਾਰ ਤੁਸੀਂ ਵੇਖ ਲਿਆ, ਤੁਹਾਨੂੰ ਵਿਖਾ ਦਿੱਤਾ ਵਾ ਇਹਨਾਂ ਦੇ ਹਾਲਾਤ ਜਿਹੜੇ ਆ। ਤੇ ਮਿਸਤਰੀ ਇਹਨਾਂ ਨੇ ਆ ਵੇਖੋ ਲਾਏ ਆ ਤੇ ਆਪਣਾ ਡੇ ਥੋੜ੍ਹਾ ਬਹੁਤਾ ਵਿਚਾਰੇ ਜਿੰਨੇ ਕੁ ਜੋਗੇ ਹੈਗੇ ਆ। ਪਰ ਆਪਾਂ ਕੋਸ਼ਿਸ਼ ਕਰੀਏ ਜਿੱਥੇ ਆਪਾਂ ਇੰਨੇ ਇੰਨੇ ਲੱਖਾਂ ਰੁਪਈਏ ਉੱਧਰ ਹੜ੍ਹ ਪੀੜਤਾਂ ਵਾਸਤੇ ਜਿੰਨਾ ਦਾ ਨੁਕਸਾਨ ਹੋਇਆ ਦਿੱਤੇ, ਇਹ ਵੀ ਇੱਕ ਲੋੜਵੰਦ ਪਰਿਵਾਰ ਹੀ ਆ ਤੇ ਆਪਾਂ ਇਹਨਾਂ ਦੀ ਮਦਦ ਕਰਕੇ ਤੇ ਉਹ ਪਰਮਾਤਮਾ ਦਾ ਜਸ ਕੱਟੀਏ। ਸੋ ਤੁਸੀਂ ਵੇਖ ਰਹੇ ਜੇ Wattan Di Mitti CHANNEL, ਮੈਂ ਡਾਕਟਰ ਪ੍ਰਤਾਪ ਸਿੰਘ ਫਤਿਹਗੜ੍ਹ ਚੂੜੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।